ਐਮਾਜ਼ੋਨ ਤੇ ਫਲਿੱਪਕਾਰਟ ਵਰਗੀ ਅਜਿਹੀ ਇੱਕ ਸਾਈਟ ਜਿਸ ਤੋਂ ਤੁਸੀਂ ਇਨਸਾਨੀ ਸਰੀਰ ਖਰੀਦ ਸਕਦੇ ਹੋ, ਡੈੱਡ ਬੋਡੀਆਂ ਖਰੀਦ ਸਕਦੇ ਹੋ, ਬੰਦਿਆਂ ਦੇ ਕਟੇ ਵੱਢੇ ਹੱਥ, ਪੈਰ, ਕੋਈ ਵੀ ਅੰਗ, ਇੱਥੋਂ ਤੱਕ ਕਿ ਅੰਦਰੂਨੀ ਅੰਗ ਵੀ ਖਰੀਦ ਸਕਦੇ ਹੋ, ਆਰਗਨਸ ਖਰੀਦ ਸਕਦੇ ਹੋ, ਜਿਵੇਂ ਦਿਲ ਹੋ ਗਿਆ, ਕਿਡਨੀ ਹੋ ਗਈ, ਫੇਫੜੇ ਹੋ ਗਏ, ਅੱਖਾਂ ਹੋ ਗਈਆਂ, ਤੁਸੀਂ ਕੁਝ ਵੀ ਖਰੀਦ ਸਕਦੇ ਹੋ, ਬਲੱਡ ਖਰੀਦ ਸਕਦੇ ਹੋ ਬੰਦਿਆਂ ਦਾ। ਉਸ ਤੋਂ ਬਾਅਦ ਜੇ ਆਪਾਂ ਅੱਗੇ ਗੱਲ ਕਰੀਏ, ਤੁਸੀਂ ਉਸ ਸਾਈਟ ਦੇ ਉੱਤੋਂ ਕਿਸੇ ਨੂੰ ਮਾਰਨ ਵਾਸਤੇ ਤੁਸੀਂ ਬੰਦਾ ਹਾਇਰ ਕਰ ਸਕਦੇ ਹੋ, ਜਿਹਨਾਂ ਨੂੰ ਆਪਾਂ ਹਿੱਟਮੈਨ ਕਹਿ ਦਿੰਦੇ ਹਾਂ, ਕਿਲਰ ਕਹਿ ਦਿੰਦੇ ਹਾਂ, ਜਾਂ ਫਿਰ ਜਿਵੇਂ ਆਪਾਂ ਸੁਪਾਰੀ ਦਿੰਦੇ ਹਾਂ, ਤੁਸੀਂ ਸੁਪਾਰੀ ਦੇ ਕੇ ਬੰਦਾ ਵੀ ਮਰਵਾ ਸਕਦੇ ਹੋ। ਤੇ ਜਿਹੜਾ ਕਾਨੂੰਨ ਹੈ, ਪੁਲਿਸ ਹੈ, ਉਸ ਦੇ ਉਸ ਦੀਆਂ ਨਜ਼ਰਾਂ ਤੋਂ ਕੋਹਾਂ ਦੂਰ ਇਹ ਸਾਰੇ ਕੰਮ ਹੁੰਦੇ ਨੇ। ਉਹਨਾਂ ਨੂੰ ਟਰੇਸ ਹੀ ਨਹੀਂ ਕਰ ਪਾਉਂਦੀ, ਕਿਸੇ ਨੂੰ ਫੜ ਹੀ ਨਹੀਂ ਪਾਉਂਦੇ। ਮਤਲਬ ਐਦਾਂ ਦੇ ਐਦਾਂ ਦੇ ਕੰਮ ਹੁੰਦੇ ਨੇ ਜਿੱਥੇ ਤੁਸੀਂ ਵੈਪਨ ਖਰੀਦ ਸਕਦੇ ਹੋ, ਬੰਦੂਕ ਖਰੀਦ ਸਕਦੇ ਹੋ, ਰਿਵਾਲਵਰ, ਪਿਸਟਲ ਖਰੀਦ ਸਕਦੇ ਹੋ, ਗੈਰ ਕਾਨੂੰਨੀ ਹਥਿਆਰ ਹੈ ਜਿਹੜਾ ਉਹ ਵੀ ਤੁਸੀਂ ਮੰਗਵਾ ਸਕਦੇ ਹੋ, ਸ਼ਰੇਆਮ ਵਿਕਦਾ, ਜਿੱਥੇ ਬਹੁਤ ਵੱਡੀ ਮੰਡੀ ਹੈ, ਜਿੱਥੇ ਕਈ ਤਰ੍ਹਾਂ ਦੇ ਡਰੱਗਸ ਜਿਵੇਂ ਚਰਸ, ਗਾਂਜਾ, ਚਿੱਟਾ, ਸਮੈਕ, ਬਹੁਤ ਸਾਰੇ ਜਿੰਨੇ ਵੀ ਤਰ੍ਹਾਂ ਦੇ ਦੁਨੀਆ ਦੇ ਡਰੱਗਸ ਹੁੰਦੇ ਨੇ, ਉਹ ਤੁਸੀਂ ਉੱਥੇ ਜਾ ਕੇ ਖਰੀਦ ਸਕਦੇ ਹੋ। ਤੁਸੀਂ ਸੁਣਿਆ ਹੋਣਾ Dark Web, ਇਹ Dark Web ਦੇ ਉੱਤੇ ਸਾਈਟਾਂ ਨੇ। ਅੱਜ ਆਪਾਂ ਗੱਲ ਕਰਾਂਗੇ ਉਸ Silk Road ਦੀ ਜਿਹੜਾ Dark Web ਦੇ ਉੱਤੇ ਬਣਿਆ ਵੀ ਤੇ ਚੱਲਿਆ ਵੀ, ਸ਼ਰੇਆਮ ਵਿਕਦਾ ਉਹਦੇ ਉੱਤੇ ਇਹੋ ਜਿਹਾ ਜਿਹੜਾ ਸਾਰਾ ਸਮਾਨ ਹੈ। ਤੇ ਉੱਥੇ ਹੀ ਅੱਜ ਕੱਲ੍ਹ Red Room ਵੀ ਇੱਕ ਬਹੁਤ ਫੇਮਸ ਹੋ ਰਿਹਾ, ਉਹ ਵੀ Dark net ਦੇ ਉੱਤੇ ਹੀ ਹੈ। ਤੇ ਹੋਰ ਬਹੁਤ ਸਾਰੀਆਂ ਅਜਿਹੀਆਂ ਚੀਜ਼ਾਂ ਜਿਹੜੀਆਂ ਸੋਚਣ ਸਮਝਣ ਤੋਂ ਬਾਹਰ ਹੈ, ਜਿੱਥੇ ਡਿਸਕਸ ਹੁੰਦੀ ਹੈ ਕਿ ਇਨਸਾਨ ਦਾ ਸਰੀਰ ਦਾ ਕਿਹੜਾ ਉਹ ਅੰਗ ਹੈ ਜਿਹੜਾ ਸਭ ਤੋਂ ਜ਼ਿਆਦਾ ਸਵਾਦਿਸ਼ਟ ਹੈ, ਜਿੱਥੇ ਇਨਸਾਨ ਨੂੰ ਮਾਰ ਕੇ ਉਸ ਦਾ ਮਾਸ ਬਣਾ ਕੇ ਦਿਖਾਇਆ ਜਾਂਦਾ, ਉਸ ਦਾ ਮੀਟ ਬਣਾ ਕੇ ਦਿਖਾਇਆ ਜਾਂਦਾ, ਜਿੱਥੇ ਇਨਸਾਨ ਨੂੰ ਕਿਵੇਂ ਕੁੱਕ ਕਰੀਏ ਇਹ ਪੂਰੀ ਵਿਧੀ ਇਹ ਬਣਾ ਕੇ ਵੀ ਦਿਖਾਇਆ ਜਾਂਦਾ ਵੀ ਇਸ ਤਰ੍ਹਾਂ ਇਨਸਾਨ ਨੂੰ ਵੱਢਿਆ ਟੁੱਕਿਆ ਜਾਵੇ ਤੇ ਇਸ ਤਰ੍ਹਾਂ ਉਹਨੂੰ ਕੁੱਕ ਕੀਤਾ ਜਾਵੇ, ਇਸ ਤਰ੍ਹਾਂ ਉਹਦੀ ਸਬਜ਼ੀ, ਇਸ ਤਰ੍ਹਾਂ ਦਾ ਮੀਟ ਬਣਾਇਆ ਜਾਵੇ। ਸੋ ਐਸੇ ਤਰ੍ਹਾਂ ਦੀ ਸਾਈਟ ਹੈ ਜਿਹੜੀ, ਉਹਦੀ ਆਪਾਂ ਗੱਲ ਕਰ ਰਹੇ ਹਾਂ। ਅੱਜ ਆਪਾਂ ਗੱਲ ਕਰਾਂਗੇ Silk Road ਦੀ। ਸੋ ਦੋਸਤੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਅੱਗੇ ਵਧਣ ਤੋਂ ਪਹਿਲਾਂ ਕਿ ਮੈਂ ਕਦੇ ਵੀ ਇਹ ਤੁਹਾਨੂੰ ਸੁਜੈਸਟ ਨਹੀਂ ਕਰੂੰਗਾ ਕਿ ਤੁਸੀਂ Dark net ਦੇ ਉੱਤੇ, Dark Web ਦੇ ਉੱਤੇ ਜਾਂ ਇਸ ਤਰ੍ਹਾਂ ਦੀਆਂ ਸਾਈਟਾਂ ਦੇ ਉੱਤੇ ਜਾਓ, ਕਿਉਂਕਿ ਇਹਨਾਂ ਸਾਈਟਾਂ ਤੇ ਜਾਣ ਦਾ ਬਹੁਤ ਵੱਡਾ ਖਤਰਾ ਹੁੰਦਾ ਹੈ। ਤੁਹਾਡੀ ਆਈਡੀ ਵੀ ਹੈਕ ਹੋ ਸਕਦੀ ਹੈ, ਤੁਹਾਡਾ ਮੋਬਾਈਲ ਹੈਕ ਹੋ ਸਕਦਾ, ਤੁਹਾਡਾ ਲੈਪਟਾਪ, ਕੰਪਿਊਟਰ ਹੈਕ ਹੋ ਸਕਦਾ, ਤੁਹਾਨੂੰ ਬਹੁਤ ਵੱਡੇ ਨੁਕਸਾਨ ਹੋ ਸਕਦੇ ਨੇ ਇਹਨਾਂ ਨੈਟ ਸਾਈਟਾਂ ਦੇ ਉੱਤੇ ਜਾਣ ਜਾਣ ਦੇ ਉੱਤੇ। ਬਹੁਤ ਐਸੇ ਨੁਕਸਾਨ ਹੋ ਸਕਦੇ ਨੇ ਜਿਹਦੀ ਭਰਪਾਈ ਤੁਸੀਂ ਲਾਈਫ ਟਾਈਮ ਦੇ ਵਿੱਚ ਕਦੇ ਵੀ ਪੂਰੀ ਨਹੀਂ ਕਰ ਸਕਦੇ। ਉੱਥੇ ਵੱਡੇ ਵੱਡੇ ਹੈਕਰ ਬੈਠੇ ਨੇ, ਇੱਕ ਮਿੰਟ 'ਚ ਤੁਹਾਡੀ ਆਈਡੀ ਨੂੰ ਹੈਕ ਕਰ ਸਕਦੇ ਨੇ, ਇੱਕ ਮਿੰਟ 'ਚ ਤੁਹਾਡੇ ਸਿਸਟਮ ਨੂੰ ਹੈਕ ਕਰ ਸਕਦੇ ਨੇ। ਉੱਥੇ ਕੰਮ ਹੀ ਇਹ ਚੱਲਦਾ, ਕਿਉਂਕਿ ਉੱਥੇ ਉਹ ਇੱਕ ਲੁਕਿਆ ਹੋਇਆ ਹੋਇਆ ਇੱਕ ਪਲੇਟਫਾਰਮ ਹੈ ਜਿੱਥੇ ਕਿਸੇ ਦਾ ਕੋਈ ਪਤਾ ਨਹੀਂ ਲੱਗਦਾ, ਕਿ ਜਿੱਥੇ ਕਿਸੇ ਦੀ ਕੋਈ ਆਇਡੈਂਟੀਟੀ ਨਹੀਂ ਬਣਦੀ, ਜਿੱਥੇ ਕੋਈ ਟਰੇਸ ਨਹੀਂ ਹੋ ਸਕਦਾ। ਸੋ ਅੱਜ ਇਸ ਤੋਂ ਪਹਿਲਾਂ ਮੈਂ ਅੱਗੇ ਵਧਣ ਤੋਂ ਪਹਿਲਾਂ ਇੱਕ ਦੱਸ ਦਵਾਂ ਕਿ ਮੈਂ ਇੱਕ ਇਹਨਾਂ ਚੀਜ਼ਾਂ ਦੇ ਉੱਤੇ ਜਿਵੇਂ dark room ਜਾਂ Red Room ਕਹਿ ਦਈਏ ਤੇ ਆਪਣਾ Silk Road ਕਹਿ ਦਈਏ ਜਾਂ ਫਿਰ Dark net ਕਹਿ ਦਈਏ, ਇਹਦੀਆਂ ਕੁਝ ਵੀਡੀਓਜ਼ ਦੀਆਂ ਕੁਝ ਕਲੈਕਸ਼ਨਾਂ ਮੈਂ ਇਕੱਠੀਆਂ ਕੀਤੀਆਂ ਨੇ। ਤੁਸੀਂ ਉੱਥੇ ਨਾ ਜਾ ਉੱਥੇ ਨਾ ਜਾ ਕੇ ਤੁਸੀਂ ਉਹ ਮੇਰੇ ਤੋਂ ਮੰਗਵਾ ਸਕਦੇ ਹੋ, ਉਹ ਵੀਡੀਓਜ਼ ਜਿਹਦੇ ਵਿੱਚ ਸ਼ਰੇਆਮ ਬੰਦੇ ਨੂੰ ਵੱਢ ਟੁੱਕ ਕਰਕੇ ਦਿਖਾਇਆ ਜਾਂਦਾ। ਇਸ ਤਰ੍ਹਾਂ ਦੀਆਂ ਕੁਝ ਵੀਡੀਓਜ਼ ਮੇਰੇ ਕੋਲੇ ਹੈਗੀਆਂ ਨੇ ਜੋ Red Room ਦੀਆਂ ਜਾਂ Dark net ਦੀਆਂ ਨੇ। ਸੋ ਉਹ ਤੁਸੀਂ ਅਗਰ ਮੰਗਵਾਉਣਾ ਚਾਹੁੰਦੇ ਹੋ ਤਾਂ ਮੇਰੇ ਦਿੱਤੇ ਹੋਏ ਨੰਬਰ ਦੇ ਉੱਤੇ ਤੁਸੀਂ ਮੈਨੂੰ ਮੰਗਵਾ ਸਕਦੇ ਹੋ। ਇਹਦੇ ਲਈ ਮੈਂ ਇੱਕ ਛੋਟੀ ਜਿਹੀ ਫੀਸ ਰੱਖੀ ਹੈ, ਉਹ ਤਾਂ ਰੱਖੀ ਹੈ ਕਿ ਕੋਈ ਬੱਚਾ ਉਹ ਕੋਈ ਵੀਡੀਓ ਮੇਰੇ ਤੋਂ ਨਾ ਮੰਗਵਾ ਲਵੇ, ਕਿ ਉਹ ਜਿਹੜੀ ਉਹਨੂੰ ਉਹ ਦੇਖ ਕੇ ਜਾਂ ਇਸ ਤਰ੍ਹਾਂ ਦਾ ਕੁਝ ਉਸ ਨੂੰ ਹੋ ਜਾਵੇ ਜਾਂ ਉਹ ਭਾਵੁਕ ਹੋ ਜੇ, ਮਤਲਬ ਬੱਚੇ ਦੇ ਕਿਸੇ ਹੱਥ ਨਾ ਲੱਗੇ। ਇਸ ਕਰਕੇ ਮੈਂ ਨੜਿਨਵੇਂ ਰੁਪਏ ਇੱਕ ਰੱਖੀ ਹੈ, ਉਹ ਤੁਸੀਂ ਨੜਿਨਵੇਂ ਰੁਪਏ ਮੈਨੂੰ ਪੇ ਕਰਕੇ ਤੁਸੀਂ ਇਹ ਮੇਰੇ ਤੋਂ ਮੰਗਵਾ ਸਕਦੇ ਹੋ ਤੇ ਇਸ ਨੂੰ ਦੇਖ ਸਕਦੇ ਹੋ। ਉਹ ਐਕਸਪੀਰੀਅੰਸ ਤੁਸੀਂ ਆਪਣੇ ਮੋਬਾਈਲ ਤੇ ਹੀ ਆਪਣੇ ਆਮ ਜਿਹੜਾ WhatsApp ਦੇ ਉੱਤੇ ਉਹ ਐਕਸਪੀਰੀਅੰਸ ਤੁਸੀਂ ਲੈ ਸਕਦੇ ਹੋ। ਤੇ ਦੋਸਤੋ, ਜਦੋਂ ਆਪਾਂ ਗੱਲ ਕਰਾਂਗੇ Silk Road ਦੀ, ਤਾਂ ਉਹ ਬਣਾਇਆ ਕਿਹਨੇ ਸੀਗਾ, ਕੀ Silk Road ਬਣਾਉਣ ਵਾਲਾ ਫੜਿਆ ਗਿਆ ਜਾਂ ਨਹੀਂ ਫੜਿਆ ਗਿਆ, ਜਾਂ ਕਿਉਂ ਨਹੀਂ ਫੜਿਆ ਗਿਆ, ਜਾਂ ਕਿਵੇਂ ਫੜਿਆ ਗਿਆ, ਜੇ ਸਾਰੀਆਂ ਗੱਲਾਂ ਬਾਤਾਂ Silk Road ਬਾਰੇ ਆਪਾਂ ਅੱਜ ਕੰਪਲੀਟ ਕਰਾਂਗੇ। ਇਸ ਤੋਂ ਪਹਿਲਾਂ ਆਪਾਂ ਇਸ ਸੀਰੀਜ਼ ਦੀ ਜਿਹੜੀ ਤੀਜੀ ਵੀਡੀਓ ਹੈ, ਉਸ ਤੋਂ ਪਹਿਲਾਂ ਆਪਾਂ ਦੋ ਪਾਰਟ ਪਾ ਚੁੱਕੇ ਹਾਂ, ਜਿਹਦੇ ਵਿੱਚ ਆਪਾਂ ਪਹਿਲੀ ਵਾਰ Dark Web ਬਾਰੇ ਗੱਲਬਾਤ ਕਰੀ ਸੀ ਕਿ Dark Web ਆਖਰ ਹੁੰਦਾ ਕਿਉਂ ਆ, ਇਹਦੇ ਉੱਤੇ ਬੰਦਾ ਫੜਿਆ ਕਿਉਂ ਨਹੀਂ ਜਾਂਦਾ, ਟਰੇਸ ਕਿਉਂ ਨਹੀਂ ਹੁੰਦਾ, ਉਹ ਉਹ ਵੀ ਪਾਈ ਹੋਈ ਹੈ। ਨੰਬਰ ਦੋ ਤੇ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਵੀ ਦੇ ਦੂੰਗਾ। ਨੰਬਰ ਦੋ ਤੇ ਆਪਾਂ ਨੇ ਦੱਸਿਆ ਸੀਗਾ ਕਿ ਜਿਹੜਾ Red Room ਹੈ ਉਹਦੇ ਅੰਦਰ ਕੀ ਹੁੰਦਾ, ਉਹਦੇ ਅੰਦਰ ਕਿਉਂ ਨਹੀਂ ਜਾਣਾ ਚਾਹੀਦਾ, ਆ ਕਿਸ ਤਰ੍ਹਾਂ ਲੋਕਾਂ ਨੂੰ ਤੜਫਾ ਤੜਫਾ ਕੇ ਮਾਰਿਆ ਜਾਂਦਾ, ਉਹ ਸਾਰੀ ਗੱਲਬਾਤ। ਤੇ ਉਸ ਤੋਂ ਬਾਅਦ ਅੱਜ ਆਪਾਂ ਇਹ ਕਰਾਂਗੇ ਜੀ Silk Road. ਗੱਲ ਦੋ ਹਜ਼ਾਰ ਨੌ ਤੋਂ ਸਟਾਰਟ ਹੁੰਦੀ ਹੈ। ਉੱਨੀ ਸੌ ਚੁਰਾਸੀ ਤਿਰਾਸੀ ਦੇ ਵਿੱਚ ਇਹ Silk Road ਬਣਾਉਣ ਵਾਲੇ ਬੰਦੇ ਦਾ ਜਨਮ ਹੋਇਆ ਸੀਗਾ ਤੇ ਦੋ ਹਜ਼ਾਰ ਨੌ ਦੇ ਵਿੱਚ ਉਹ ਆਪਣੀ ਸਟੱਡੀ ਪੂਰੀ ਕਰਦਾ ਹੈ, ਜਿਸ ਦਾ ਨਾਮ ਸੀ ਰੋਸ ਵਿਲੀਅਮ ਅਲਬਰਚਿਟ। ਰੋਸ ਵਿਲੀਅਮ ਅਲਬਰਚਿਟ ਆਪਣੀ ਦੋ ਹਜ਼ਾਰ ਨੌ ਦੇ ਵਿੱਚ ਸਟੱਡੀ ਕੰਪਲੀਟ ਕਰਦਾ। ਉਸ ਤੋਂ ਬਾਅਦ ਕੀ ਕਰਦਾ ਉਹ ਨੈੱਟ ਦੇ ਉੱਤੇ, ਉਸ ਤੋਂ ਬਾਅਦ ਉਹ ਕਾਫੀ ਕੰਮ ਤੋਰਦਾ ਕੰਮ ਤੋਰਦਾ ਉਹਦਾ ਕੋਈ ਕੰਮ ਚੱਲਦਾ ਨਹੀਂ ਚੱਜ ਨਾਲ, ਹਰੇਕ ਕੰਮ ਉਹਦਾ ਫੇਲ ਹੁੰਦਾ ਰਹਿੰਦਾ, ਹਰੇਕ ਫੇਲ ਹੁੰਦਾ ਰਹਿੰਦਾ। ਉਹ ਦੋ ਹਜ਼ਾਰ ਗਿਆਰਾਂ ਦੇ ਵਿੱਚ ਆ ਕੇ ਇੱਕ ਉਹਦੀ ਸੋਚ ਐਸੀ ਐਸੀ ਹੋ ਗਈ ਕਿ ਮੈਂ ਇੱਕ ਐਸਾ ਪਲੇਟਫਾਰਮ ਬਣਾਵਾਂ ਕਿ ਜਿਹਦੇ ਉੱਤੇ ਲੋਕ ਆਪਣੀ ਮਨ ਮਰਜ਼ੀ ਨਾਲ ਲੈਣ ਦੇਣ ਕਰ ਸਕਣ, ਖਰੀਦ ਵੇਚ ਕਰ ਸਕਣ, ਜਿੱਥੇ ਪੁਲਿਸ ਦਾ ਜਾਂ ਪ੍ਰਸ਼ਾਸਨ ਦਾ ਜਾਂ ਮਤਲਬ ਕਿ ਸਿਕਿਉਰਿਟੀ ਦਾ ਕੋਈ ਬੰਦਿਸ਼ ਨਾ ਹੋਵੇ, ਕੋਈ ਨਿਗਰਾਨੀ ਨਾ ਹੋਵੇ, ਕੋਈ ਨਜ਼ਰ ਨਾ ਹੋਵੇ, ਲੋਕ ਖੁੱਲ੍ਹ ਕੇ, ਲੋਕ ਆਜ਼ਾਦੀ ਨਾਲ ਵਪਾਰ ਕਰ ਸਕਣ, ਖਰੀਦ ਵੇਚ ਕਰ ਸਕਣ। ਇਸੇ ਦੇ ਚੱਲਦਿਆਂ ਉਸਨੇ ਉਸ ਨੂੰ ਫਿਰ ਇਸ ਇਸ ਇਹ ਕੰਮ ਕਰਨ ਲਈ ਉਹਨੂੰ ਤਿੰਨ ਚੀਜ਼ਾਂ ਦੀ ਲੋੜ ਸੀ। ਇੱਕ ਤਾਂ ਫੇਕ ਨਾਮ, ਜਿੱਤੋਂ ਉਹ ਇਸ ਤਰ੍ਹਾਂ ਦੀ ਆਈਡੀ, ਕਿਉਂਕਿ ਗੈਰ ਕਾਨੂੰਨੀ ਕੰਮ ਹੋਣ ਵਾਲਾ ਸੀਗਾ, ਇੱਕ ਤਾਂ ਉਹਨੂੰ ਫੇਕ ਨਾਮ, ਦੂਜਾ ਉਹਨੂੰ ਕੋਈ ਐਸੀ ਸਾਈਟ, ਕੋਈ ਐਸਾ ਇੰਟਰਨੈਟ ਕਨੈਕਸ਼ਨ, ਕੋਈ ਐਸੀ ਸਿਸਟਮ ਜਿਹਦੇ ਜ਼ਰੀਏ ਉਸ ਨੂੰ ਟਰੇਸ ਨਾ ਕੀਤਾ ਜਾ ਸਕੇ। ਤੀਜੀ ਚੀਜ਼ ਉਹਨੂੰ ਚਾਹੀਦੀ ਸੀ ਐਸੀ ਕਰੰਸੀ ਜਿਹਦੇ ਨਾਲ ਲੈਣ ਦੇਣ ਕਰੂਗਾ, ਕਿਉਂਕਿ ਖਰੀਦ ਵੇਚ ਹੋਊਗੀ, ਲੈਣ ਦੇਣ ਹੋਊਗਾ, ਕਿ ਉਸ ਲੈਣ ਦੇਣ ਨੂੰ ਟਰੇਸ ਨਾ ਕੀਤਾ ਜਾ ਸਕੇ। ਕਿਉਂਕਿ ਦੋਸਤੋ ਆਪਾਂ ਹੁਣ Amazon ਜਾਂ ਫਲਿੱਪਕਾਰਟ ਜਾਂ ਕਿਸੇ ਵੀ ਸਾਈਟ ਤੋਂ ਕੁਝ ਮੰਗਵਾਉਂਦੇ ਆ, ਸਨੈਪਡੀਲ ਤੋਂ ਕੁਝ ਵੀ ਮੰਗਵਾਉਂਦੇ ਆ, ਆਪਾਂ ਨੂੰ ਟ੍ਰਾਂਜੈਕਸ਼ਨ ਕਰਨੀ ਪੈਂਦੀ ਹੈ। ਮੰਨ ਲਓ ਆਨਲਾਈਨ ਟ੍ਰਾਂਜੈਕਸ਼ਨ ਜਾਂ ਬੈਂਕ ਟ੍ਰਾਂਜੈਕਸ਼ਨ ਕਰਦੇ ਆ, ਜਾਂ ਫਿਰ ਬੰਦਾ ਆਪਣੇ ਘਰੇ ਆ ਕੇ ਦੇ ਕੇ ਜਾਂਦਾ ਆਪਣੀ, ਮਤਲਬ ਆਨਲਾਈਨ ਜਾਂ ਆਪਾਂ ਕੈਸ਼ ਔਨ ਡਿਲੀਵਰੀ ਹੋ ਜਾਂਦੀ ਹੈ। ਤਾਂ ਇਸ ਤਰ੍ਹਾਂ ਦੀਆਂ ਜਿਹੜੀਆਂ ਸਾਈਟਾਂ ਜਾਂ ਇਸ ਤਰ੍ਹਾਂ ਦੇ ਜਿਹੜੇ ਇਹ ਲੈਣ ਦੇਣ ਹੁੰਦੇ ਨੇ, ਇਹਨੂੰ ਟਰੇਸ ਕੀਤਾ ਜਾ ਸਕਦਾ। ਇਹਨਾਂ ਦੀ ਇੱਕ ਬਕਾਇਦਾ ਜਿਹੜੀ ਟ੍ਰਾਂਜੈਕਸ਼ਨ I D ਬਣਦੀ ਹੈ, ਸਾਰਾ ਕੁਝ ਹੁੰਦਾ, ਹਿਸਟਰੀ ਬਣਦੀ ਹੈ। ਸੋ ਇਸ ਤਰ੍ਹਾਂ ਦੀ ਉਹਨੂੰ ਉਹਨੂੰ ਚਾਹੀਦੀ ਸੀ ਵੀ ਜਿਹਦੀ ਹਿਸਟਰੀ ਨਾ ਬਣੇ ਕੋਈ। ਤੇ ਹੁਣ ਸਭ ਤੋਂ ਪਹਿਲਾਂ ਉਸਨੇ ਆਪਣਾ ਨਾਮ ਚੁਣਿਆ। ਹੁਣ ਉਹਨੇ ਆਪਣਾ ਨਾਮ ਕੀ ਰੱਖਿਆ? ਨਾਮ ਉਸਨੇ ਰੱਖਿਆ ਡਰੀਡ ਪਾਇਰੇਟ ਰੋਬਰਟਸ। ਉਹਨੇ ਨਾਮ ਚੇਂਜ ਕਰ ਲਿਆ ਆਪਣਾ, ਡਰੀਡ ਪਾਇਰੇਟ ਰੋਬਰਟਸ।
ਇਹ ਨਾਮ ਰੱਖ ਲਿਆ। ਤੇ ਹੁਣ ਇਹ ਕਰੰਸੀ ਕਿਹੜੀ ਯੂਜ਼ ਕੀਤੀ? Crypto currency. Crypto currency ਦੇ ਵਿੱਚ ਉਹਨੇ ਬਿਟਕੋਇਨ ਚੂਜ਼ ਕੀਤਾ। ਜਿਹੜਾ ਬਿਟਕੋਇਨ ਹੈ ਨਾ, ਉਹ ਦੋਸਤੋ ਉਹਨੂੰ ਆਪਾਂ ਲੈਣ ਦੇਣ ਪਿੱਛੇ ਰਹਿ ਕੇ ਕਰ ਸਕਦੇ ਹਾਂ। ਕਿਹਨੇ ਵੇਚਿਆ, ਕਿਹਨੇ ਖਰੀਦਿਆ, ਕੀ ਲੈਣ ਦੇਣ ਹੋਇਆ, ਇਹਦਾ ਪਤਾ ਹੀ ਨਹੀਂ ਲੱਗਦਾ, ਇਹ ਹਿਡਨ ਹੈ। ਤੇ ਜੇ ਪਤਾ ਲੱਗੂਗਾ ਤਾਂ ਉਦੋਂ ਕਈ ਸੌ ਸਾਲ ਲੰਘ ਜਾਣਗੇ ਜਦੋਂ ਨੂੰ ਇਹਦੇ ਬਾਰੇ ਪਤਾ ਲੱਗੂਗਾ। ਇਹ ਕ੍ਰਿਪਟੋ ਕਰੰਸੀ ਹੈ ਜਿਹੜੀ, ਉਹ ਇਹੋ ਜਿਹੇ ਕੰਮਾਂ 'ਚ ਲੈਣ ਦੇਣ ਹੋ ਸਕਦਾ ਉਹਦਾ। ਤੇ ਉਸ ਤੋਂ ਬਾਅਦ ਉਸਨੇ ਸਾਈਟ, ਮਤਲਬ ਹੁਣ ਸਾਈਟ ਬਣਾਊ ਕਿੱਥੇ? ਇਸ ਦੇ ਲਈ ਉਹਨੇ ਇੱਕ Dark net ਲੱਭਿਆ, Dark net ਚੂਜ਼ ਕਰਿਆ, ਜਿਹਦਾ ਟੋਰ ਬਰਾਊਜ਼ਰ ਯੂਜ਼ ਕੀਤਾ। ਟੋਰ ਬਰਾਊਜ਼ਰ ਕੀ ਹੈ? ਦਾ Tor, T O R, ਦਾ onion rings. ਜਿੰਨੇ ਓਨੀਅਨ ਦੇ ਰਿੰਗ ਹੁੰਦੇ ਨੇ ਤਾਂ ਪਿਆਜ਼ ਦੀਆਂ ਪਰਤਾਂ ਹੁੰਦੀਆਂ ਨੇ, ਉਹਦੇ ਵਿੱਚ ਇੱਕ ਲਿੰਕ ਦੀਆਂ ਇੰਨੀਆਂ ਪਰਤਾਂ ਬਣ ਜਾਂਦੀਆਂ ਨੇ, ਬੰਦੇ ਨੂੰ ਟਰੇਸ ਹੀ ਨਹੀਂ ਕੀਤਾ ਜਾ ਸਕਦਾ। ਬੰਦਾ ਇੱਥੇ ਬੈਠਾ ਕੰਮ ਕਰ ਕਰ ਰਿਹਾ, ਇੱਕ ਸਕਿੰਟ 'ਚ ਦਿਖਾਊ ਉਹ ਬੰਬੇ, ਇੱਕ ਸੈਕਿੰਡ 'ਚ ਦਿਖਾ ਦੂ ਉਹ ਦਿੱਲੀ, ਇੱਕ ਸੈਕਿੰਡ 'ਚ ਦਿਖਾ ਦੂ ਗੋਆ, ਇੱਕ ਸੈਕਿੰਡ 'ਚ ਦਿਖਾ ਦੂ Canada, America, Australia, England, change ਹੋਈ ਜਾਊ। ਮਤਲਬ ਉਹਨੂੰ ਕੋਈ ਕੋਈ ਉਹਨੂੰ ਕੋਈ ਟਰੇਸ ਹੀ ਨਹੀਂ ਕਰ ਸਕਦਾ, ਇੰਨੀਆਂ ਲੇਅਰਾਂ ਬਣ ਜਾਂਦੀਆਂ ਨੇ ਉਹਦੀਆਂ। ਜਿਵੇਂ ਹੁਣ ਆਪਾਂ ਹਿਸਟਰੀ ਰੱਖਦੇ ਹਾਂ, ਮੰਨ ਲਓ ਆਪਾਂ WhatsApp WhatsApp use ਕਰਦੇ ਹਾਂ, ਆਪਾਂ ਜਿਹੜਾ YouTube use ਕਰਦੇ ਹਾਂ, ਆਪਾਂ Google use ਕਰਦੇ ਹਾਂ, ਉਹਦੀ ਇੱਕ ਹਿਸਟਰੀ ਬਣਦੀ ਹੈ ਤੇ ਉਸ ਦੇ ਉੱਤੇ ਹਿਸਟਰੀ ਨਹੀਂ ਬਣਦੀ। ਇੱਧਰੋਂ ਕੱਟਿਆ ਟੋਰ ਬਰਾਊਜ਼ਰ, ਉਧਰੋਂ ਹਿਸਟਰੀ ਗਾਇਬ, ਪਤਾ ਹੀ ਨਹੀਂ ਲੱਗੂਗਾ ਕਿਸੇ ਨੂੰ ਵੀ ਇਹਦੇ ਵਿੱਚ ਕੁਝ ਖੁੱਲਿਆ ਵੀ ਸੀ ਜਾਂ ਨਹੀਂ, ਇਹ ਚਲਾਇਆ ਵੀ ਸੀ ਜਾਂ ਨਹੀਂ, ਇਹ ਕਦੇ ਯੂਜ਼ ਹੋਇਆ ਵੀ ਜਾਂ ਨਹੀਂ। ਇਹ ਚੀਜ਼ ਨਹੀਂ, ਜਦੋਂ ਆਪਾਂ ਚਲਾਵਾਂਗੇ ਨਵੇਂ ਸਿਰੇ ਤੋਂ ਸ਼ੁਰੂ ਹੋਊਗਾ ਉਹ। ਸੋ ਇਸ ਤਰ੍ਹਾਂ ਦੀ ਇਹ ਉਹ ਸਾਈਟ ਹੈ। ਇਹ ਬਣਾਈ ਕਿਉਂ ਗਈ ਸੀ, ਇਹ ਮੈਂ ਪਹਿਲੀ ਸੀਰੀਜ਼ ਦੇ ਵਿੱਚ ਦੱਸ ਚੁੱਕਿਆ, ਮੈਂ ਥੋੜ੍ਹਾ ਬੇਸਿਕ ਜਿਹਾ ਦੱਸ ਦਿੰਦਾ। ਇਹ ਉੱਨੀ ਸੌ ਨੱਬੇ ਦੇ ਵਿੱਚ ਜਿਹੜੀ ਅਮਰੀਕਾ ਦੀ ਅਮਰੀਕਾ ਦੀ ਉਹ ਹੈ ਸਿਕਿਉਰਿਟੀ ਸਿਸਟਮ ਆ, ਉਹਨਾਂ ਨੇ ਬਣਾਈ ਸੀ, ਅਮਰੀਕਾ ਦੀ ਆਰਮੀ ਨੇ ਬਣਾਈ ਸੀ ਇਹ, ਤਾਂ ਕਿ ਜਿਹੜਾ ਸਿਕਿਉਰਿਟੀ ਪਰਪਸ ਲਈ ਮੀਟਿੰਗਾਂ ਨੇਗੀਆਂ ਜਾਂ ਸਿਕਿਉਰਿਟੀ ਦੇ ਸਿਸਟਮ ਦੇ ਕੋਈ ਕਾਗਜ਼ਾਤ ਹੁੰਦੇ ਨੇ ਜਾਂ ਸਿਕਿਉਰਿਟੀ ਫਾਈਲਾਂ ਹੁੰਦੀਆਂ ਨੇ, ਉਹਨਾਂ ਨੂੰ ਸੇਵ ਕਰਕੇ ਰੱਖਿਆ ਜਾ ਸਕੇ। ਤੇ ਉਹਨਾਂ ਨੇ ਦੋ ਹਜ਼ਾਰ ਚਾਰ ਦੇ ਵਿੱਚ ਇਹਨੂੰ ਪਬਲਿਕਲੀ ਕਰਤਾ ਸੀਗਾ, ਕਿਉਂਕਿ ਜਦੋਂ ਉਹ ਇਕੱਲੇ ਸੀਗੇ ਤਾਂ ਉਹਨਾਂ ਨੂੰ ਡਰ ਸੀਗਾ ਵੀ ਜੇ ਕਿਸੇ ਨੇ ਹੈਕ ਕਰ ਲਿਆ ਤਾਂ ਸਭ ਨੂੰ ਪਤਾ ਲੱਗ ਜੂਗਾ ਵੀ ਇਹ ਆਪਣੀਆਂ ਨੇ। ਜਦੋਂ ਇੱਥੇ ਲੋਕਾਂ ਦਾ ਰਸ਼ ਪੈ ਜੂਗਾ, ਟ੍ਰੈਫਿਕ ਹੋ ਜੂਗੀ, ਤਾਂ ਅਗਰ ਆਪਣਾ ਹੈਕ ਵੀ ਹੋ ਜੂਗਾ ਤਾਂ ਯਕੀਨ ਇਹ ਜਿਹੜਾ ਹੈਕਰ ਹੋਊਗਾ ਉਹਨੂੰ ਯਕੀਨ ਕਰਨਾ ਔਖਾ ਹੋ ਜੂਗਾ ਵੀ ਇਹ ਵਾਕਈ ਆਪਣੀਆਂ ਨੇ ਜਾਂ ਕਿਸੇ ਹੋਰ ਦੀਆਂ ਨੇ। ਕੁਛ ਇਸ ਤਰ੍ਹਾਂ ਕਰਕੇ ਉਹਨਾਂ ਨੇ ਫਿਰ ਪਬਲਿਕਲੀ ਕਰਤਾ ਸੀਗਾ। ਤੇ ਜਿਹੜਾ ਇਹ ਰੋਸ ਸੀਗਾ, ਰੋਸ ਵਿਲੀਅਮ ਸੀਗਾ, ਇਹ ਵੀ ਅਮਰੀਕਾ ਦਾ ਸੀਗਾ, ਯੂ ਐਸ ਏ ਦਾ ਸੀਗਾ। ਤੇ ਇਸ ਨੇ ਕੀ ਕੀਤਾ, ਉਸ ਤੋਂ ਬਾਅਦ ਤਿੰਨ ਚੀਜ਼ਾਂ ਇਹਦੇ ਕੋਲੇ ਪੂਰੀਆਂ ਆ ਗਈਆਂ। ਟੋਰ ਬਰਾਊਜ਼ਰ ਆ ਗਿਆ ਆਪਣੀ ਪਹਿਚਾਣ ਲੁਕਾਉਣ ਲਈ, ਮਤਲਬ ਕਿ ਆਪਾਂ ਸੌਰੀ ਟਰੇਸ ਨਾ ਹੋਣ ਲਈ ਤੇ ਪਹਿਚਾਣ ਲੁਕਾਉਣ ਲਈ ਇਹਨੇ ਆਪਣਾ ਨਾਮ ਚੇਂਜ ਕਰ ਲਿਆ ਤੇ ਲੈਣ ਦੇਣ ਕਰ ਲਈ ਇਹਨੇ ਕ੍ਰਿਪਟੋ ਕਰੰਸੀ ਚੂਜ਼ ਕਰ ਲਈ, ਆਪਣਾ ਬਿਟਕੋਇਨ। ਚਲੋ ਜੀ, ਇਹਨੇ ਸਟਾਰਟਿੰਗ ਦੇ ਵਿੱਚ ਕੰਮ ਚਲਾਇਆ। ਸਟਾਰਟਿੰਗ ਦੇ ਵਿੱਚ ਜਦੋਂ ਇਹਨੇ ਇਹ ਇੱਕ ਐਪਲੀਕੇਸ਼ਨ ਬਣਾਈ ਜਾਂ ਇਹ ਇੱਕ ਵੈਬਸਾਈਟ ਬਣਾਈ, ਇਹਦਾ ਨਾਮ ਉਸਨੇ ਰੱਖਿਆ Silk Road. ਉਹਨੇ ਸਾਈਟ ਦਾ ਨਾਮ Silk Road ਰੱਖ ਲਿਆ ਤੇ ਸਾਈਟ ਸ਼ੁਰੂ ਕਰ ਲਈ।
ਹੁਣ ਸਾਈਟ ਤਾਂ ਇਹਨੇ ਸ਼ੁਰੂ ਕਰ ਲਈ, ਪਰ ਉਸ ਦੇ ਕੋਲੇ ਵੇਚਣ ਲਈ, ਉਹ ਸਾਈਟ ਦੇ ਉੱਤੇ ਪਾਉਣ ਲਈ ਕੁਝ ਨਹੀਂ ਸੀ। ਉਹ ਵੇਚੇ ਕੀ, ਉਹਦੇ ਕੋਲੇ ਵੇਚਣ ਵਾਸਤੇ ਕੁਝ ਹੈ ਨਹੀਂ ਸੀ। ਇਸ ਕਰਕੇ ਉਸ ਨੇ ਉਸ ਨੂੰ ਚਾਹੀਦੇ ਸੀਗੇ ਖਰੀਦਣ ਵਾਲੇ ਤੇ ਵੇਚਣ ਵਾਲੇ, ਅਤੇ ਇਹ ਕਮਾਈ ਕਰੂਗਾ ਉਹਨਾਂ ਤੋਂ ਕਮਿਸ਼ਨ ਲੈ ਕੇ, ਕਿ ਜਿਹਨੇ ਵੇਚਿਆ ਜਾਂ ਜਿਹਨੇ ਖਰੀਦਿਆ ਉਹਨਾਂ ਤੋਂ ਥੋੜ੍ਹਾ ਥੋੜ੍ਹਾ ਕਮਿਸ਼ਨ ਲੈ ਕੇ ਇਹ ਆਪਣਾ ਇਸ ਤਰ੍ਹਾਂ ਦਾ ਕੰਮ ਚਲਾਉਣਾ ਚਾਹੁੰਦਾ ਸੀਗਾ।
ਹੁਣ ਸਾਈਟ ਸ਼ੁਰੂ ਕਰੀ ਜਦੋਂ, ਉਸ ਟਾਈਮ ਉਹਨੂੰ ਸਾਈਟ ਨੂੰ ਪ੍ਰਮੋਟ ਵੀ ਕਰਨਾ ਸੀਗਾ। ਪ੍ਰਮੋਟ ਕਰਨ ਦੇ ਅਲੱਗ-ਅਲੱਗ ਤਰੀਕੇ ਹੁੰਦੇ ਨੇ, ਪਰ ਇਹਨੂੰ ਪ੍ਰਮੋਟ ਕਰਨ ਲਈ ਕੋਈ ਤਰੀਕਾ ਉਹ ਯੂਜ਼ ਨਹੀਂ ਕਰ ਸਕਦਾ ਸੀਗਾ। ਕਿਉਂਕਿ ਯੂਜ਼ ਇਸ ਲਈ ਨਹੀਂ ਕਰ ਸਕਦਾ ਸੀ ਕਿਉਂਕਿ ਉਹਨੇ ਇਹ ਕਾਨੂੰਨ ਦੀਆਂ ਨਜ਼ਰਾਂ ਤੋਂ ਦੂਰ ਰੱਖਣੀ ਸੀ ਤੇ ਕਾਨੂੰਨ ਗੈਰ ਕਾਨੂੰਨੀ ਤਰੀਕੇ ਨਾਲ ਚਲਾਉਣੀ ਸੀ। ਇਸ ਕਰਕੇ ਉਹ ਫਿਰ ਜੇ ਆਪ ਪ੍ਰਮੋਟ ਕਰਦਾ ਜਾਂ ਕਿਸੇ ਤੋਂ ਕਰਵਾਉਂਦਾ ਤਾਂ ਇਹਦੇ ਇਹਨੂੰ ਟਰੇਸ ਕੀਤਾ ਜਾ ਸਕਦਾ ਸੀਗਾ। ਇਹਨੇ ਫਿਰ ਇੱਕ ਹੋਰ ਤਰੀਕਾ ਲੱਭਿਆ, ਕਿਉਂਕਿ ਟ੍ਰੈਫਿਕ ਲਿਆਉਣ ਲਈ ਉਸ ਨੂੰ ਪ੍ਰਮੋਟ ਕਰਨਾ ਵੀ ਤਾਂ ਜ਼ਰੂਰੀ ਸੀ ਨਾ। ਪ੍ਰਮੋਟ ਉਹਨੇ ਇਸ ਤਰ੍ਹਾਂ ਦਾ ਤਰੀਕਾ ਲੱਭਿਆ ਵੀ ਉਸ ਸਮੇਂ ਦੇ ਵਿੱਚ ਜਿੰਨੇ ਵੀ ਆਹ ਚੱਲਦੇ ਸੀਗੇ ਸੋਸ਼ਲ ਸਾਈਟਾਂ ਚੱਲਦੀਆਂ ਸੀਗੀਆਂ, ਜਿਵੇਂ ਹੁਣ ਅੱਜ ਕੱਲ੍ਹ ਫੇਸਬੁੱਕ ਆ, ਉਦੋਂ ਵੀ ਸੀ, ਤੇ ਉਦੋਂ ਜਿਹੜੇ ਜਿਹੜੇ ਮਸ਼ਹੂਰ ਕੋਈ ਸਾਈਟਾਂ ਸੀਗੀਆਂ ਫੇਸਬੁੱਕ ਜਾਂ ਇੰਸਟਾਗ੍ਰਾਮ, ਸੌਰੀ ਇੰਸਟਾਗ੍ਰਾਮ ਨਹੀਂ ਸੌਰੀ, ਜੋ ਵੀ ਉਸ ਟਾਈਮ 'ਚ ਚੱਲਦਾ ਸੀਗਾ ਉਹ ਸਾਈਟਾਂ, ਟਵਿੱਟਰ ਵਗੈਰਾ ਜੋ ਵੀ ਉਸ ਟਾਈਮ 'ਚ ਚੱਲਦੀਆਂ ਸੀ ਇਸ ਤਰ੍ਹਾਂ ਦੀਆਂ ਸਾਈਟਾਂ, ਉਹਦੇ ਥੱਲੇ ਜਿਹੜੀਆਂ ਪੋਸਟਾਂ ਹੁੰਦੀਆਂ ਨੇ ਜਾਂ ਵੀਡੀਓ ਹੁੰਦੀਆਂ ਨੇ ਉਹਨਾਂ ਦੇ ਜਿਹੜੀਆਂ ਵਾਇਰਲ ਹੁੰਦੀਆਂ ਨੇ ਉਹਨਾਂ ਦੇ ਥੱਲੇ ਕਮੈਂਟ ਕਰਨੇ ਸ਼ੁਰੂ ਕਰਤੇ। ਉਹਦੇ ਕਮੈਂਟ ਦੇ ਵਿੱਚ ਇਹ ਲਿਖਦਾ ਹੁੰਦਾ ਸੀਗਾ ਕਿ ਮੈਂ Dark Web ਦੇ ਉੱਤੇ ਇੱਕ ਅਜਿਹੀ ਸਾਈਟ ਦੇਖੀ ਜਿਹਦਾ ਨਾਮ ਹੈ Silk Road, ਤੇ ਉਸ Silk Road ਦੇ ਉੱਤੇ ਮੇਰਾ ਬਹੁਤ ਘੈਂਟ ਐਕਸਪੀਰੀਅੰਸ ਰਿਹਾ, ਬਹੁਤ ਘੈਂਟ ਆ ਉਹ, ਉੱਥੇ ਇੱਕ ਵਾਰੀ ਜ਼ਰੂਰ ਜਾਣਾ ਚਾਹੀਦਾ। ਸੋ ਜਦੋਂ ਉੱਥੇ ਟ੍ਰੈਫਿਕ ਇਕੱਠੀ ਹੋਣ ਲੱਗੀ, ਉੱਥੇ ਫਿਰ ਲੋਕਾਂ ਨੇ ਆਪਸ਼ਨ ਮਿਲ ਗਿਆ ਕਿ ਖਰੀਦ ਵੀ ਸਕਦੇ ਹਾਂ ਆਪਾਂ, ਵੇਚ ਵੀ ਸਕਦੇ ਹਾਂ। ਫਿਰ ਜਿਹੜੇ ਸੇਲਰ ਸੀਗੇ ਉਹਨਾਂ ਨੇ ਪਾਉਣਾ ਸ਼ੁਰੂ ਕਰਤਾ, ਜਿਹੜੇ ਬਾਇਰ ਸੀ ਖਰੀਦਣ ਵਾਲੇ ਸੀ ਉਹਨਾਂ ਨੇ ਖਰੀਦਣਾ ਸ਼ੁਰੂ ਕਰਤਾ। ਸ਼ੁਰੂਆਤ ਦੇ ਵਿੱਚ ਤਾਂ ਸਭ ਕੁਝ ਠੀਕ ਸੀ, ਚਲੋ ਵਧੀਆ ਚੱਲਦਾ ਰਿਹਾ। ਤਿੰਨ ਕੁ ਮਹੀਨੇ ਜਦੋਂ ਹੋ ਗਏ ਚੱਲਦੀ ਨੂੰ, ਤਿੰਨ ਮਹੀਨਿਆਂ ਬਾਅਦ ਉਹ ਚੰਗੀ ਜਿਹੜੀ ਆਮਦ ਦੇ ਵਿੱਚ ਆ ਗਈ, ਚੰਗਾ ਲੋਕਾਂ ਨੂੰ ਪਤਾ ਲੱਗਣ ਲੱਗਿਆ, ਕਿਉਂਕਿ ਉਦੋਂ ਉਸ ਟਾਈਮ ਦੇ ਵਿੱਚ ਇਸ ਇਸ ਤਰ੍ਹਾਂ ਦੀਆਂ ਸਾਈਟਾਂ ਆਨਲਾਈਨ ਬਹੁਤ ਘੱਟ ਹੁੰਦੀਆਂ ਸੀਗੀਆਂ ਤੇ ਉਹ ਵਧੀਆ ਲੈਣ ਦੇਣ ਹੋ ਗਿਆ ਹੋਣ ਲੱਗ ਗਿਆ। ਤਿੰਨ ਕੁ ਮਹੀਨਿਆਂ ਬਾਅਦ ਕਿਸੇ ਨੇ ਉਸ ਦੇ ਉੱਤੇ ਡਰੱਗਸ ਪਾਤਾ। ਡਰੱਗਸ ਮੀਨਸ ਕੋਕੀਨ ਲੈ ਲਓ, ਚਿੱਟਾ ਜਾਂ ਸਮੈਕ ਜਾਂ ਇਸ ਤਰ੍ਹਾਂ ਦੇ ਜਿੰਨੇ ਵੀ ਚਰਸ, ਗਾਂਜਾ ਵਗੈਰਾ ਜੋ ਵੀ ਹੁੰਦਾ ਉਹਨੇ ਪਾਤਾ। ਉਸ ਤੋਂ ਬਾਅਦ ਇਹਨੂੰ ਲੱਗਿਆ, ਇਹਨੂੰ ਇੱਕ ਵਾਰੀ ਡਰ ਲੱਗਿਆ ਵੀ ਯਾਰ ਇਹ ਪੈ ਗਿਆ ਵੀ ਕਿਤੇ ਹੁਣ ਗਲਤ ਕੰਮ ਨਾ ਹੋ ਜੇ। ਫਿਰ ਉਹਨੇ ਕਿਹਾ ਯਾਰ ਵੀ ਆਜ਼ਾਦੀ ਦੇਣੀ ਆਪਾਂ ਨੇ, ਕੋਈ ਚੱਕਰ ਨਹੀਂ, ਪਾਉਣ ਦਿਓ ਪਾਉਣ ਦਿਓ ਪਾਉਣ ਦਿਓ। ਇਸੇ ਚੱਕਰ ਦੇ ਵਿੱਚ ਇਹਦੀ ਚਰਚਾ ਜ਼ਿਆਦਾ ਹੋ ਗਈ, ਇਹ ਵਰਲਡ ਵਾਈਡ ਫੇਮਸ ਹੋ ਗਈ ਵੀ ਉਸ ਇੱਕ ਸਿਲਕ Silk Road ਨਾਂ ਦੀ ਇੱਕ ਸਾਈਟ ਹੈ ਜਿਹਦੇ ਉੱਤੇ ਆਹ ਚੀਜ਼ਾਂ ਸ਼ਰੇਆਮ ਮਿਲਦੀਆਂ ਨੇ, ਨਸ਼ਾ ਸ਼ਰੇਆਮ ਮਿਲਦਾ। ਉਹ ਫਿਰ ਲੋਕਾਂ ਦੀ ਅਟੈਂਸ਼ਨ ਜ਼ਿਆਦਾ ਹੋ ਗਈ। ਉਸ ਤੋਂ ਬਾਅਦ ਲੋਕ ਉਹਦੇ ਨਾਲ ਅੰਡਰਵਰਲਡ ਦੇ ਲੋਕ ਜੁੜਨ ਲੱਗ ਗਏ। ਉਸ ਤੋਂ ਬਾਅਦ ਉਹਦੇ ਉੱਤੇ ਨਸ਼ਾ ਤਸਕਰੀ ਦੇ ਨਾਲ ਨਾਲ ਹਥਿਆਰ ਤਸਕਰੀ ਵੀ ਹੋਣ ਲੱਗੀ। ਲੋਕਾਂ ਨੇ ਹਥਿਆਰਾਂ ਦਾ ਵੀ ਪਤਾ ਕਿ ਆਹ ਗੰਨ ਖਰੀਦੋ ਜੀ, ਆਹ ਗੰਨ ਖਰੀਦੋ ਜੀ, ਆਹ ਗੰਨ ਖਰੀਦੋ ਜੀ। ਉਹਦੇ ਨਾਲ ਹੀ ਫਿਰ ਕਿਸੇ ਨੇ ਡੈੱਡ ਬੋਡੀ ਦਾ ਪਤਾ, ਹੁਣ ਇੱਕ ਨੇ ਡੈੱਡ ਬੋਡੀ ਦਾ ਪਤਾ, ਹੋਰ ਹੋਰ ਵੀ ਫਿਰ ਦੁਕਾਨਾਂ ਆ ਨਿਕਲੀਆਂ, ਕਿਉਂਕਿ ਇੱਕ ਬੰਦਾ ਇੱਕ ਕੰਮ ਕਰ ਲੇ, ਉਹੋ ਜਿਹੇ ਕੰਮ ਫਿਰ ਅਗਲਾ ਕਹਿੰਦਾ ਆਪਾਂ ਵੀ ਕਰ ਲਈਏ ਯਾਰ। ਉਸ ਤੋਂ ਬਾਅਦ ਜਦੋਂ ਇਹ ਇਹ ਕੰਮ ਚੱਲ ਪਿਆ, ਉਸ ਤੋਂ ਬਾਅਦ ਫਿਰ ਔਰਗਨਸ ਵੇਚਣੇ ਸ਼ੁਰੂ ਕਰਤੇ। ਕਿਸੇ ਨੇ ਕਿਡਨੀ ਕਿਡਨੀ ਲੈ ਲਓ ਜੀ, ਸੇਲ ਤੇ ਲਾਤੀ, ਕਿਡਨੀ ਦੇ ਇੰਨੇ ਰੁਪਈਏ, ਅਤੇ ਮਤਲਬ ਕਿ ਹਰ ਹਰ ਚੀਜ਼, ਹਾਰਟ ਦੇ ਇੰਨੇ ਪੈਸੇ, ਅੱਖਾਂ ਦੇ ਇੰਨੇ, ਮਤਲਬ ਹਰ ਹਰ ਚੀਜ਼ ਵਿਕਣ ਲੱਗ ਗਈ। ਦਿਮਾਗ ਖਰੀਦ ਲਓ, ਹੈ ਨਾ, ਇਨਸਾਨੀ ਦਿਮਾਗ। ਉਸ ਤੋਂ ਬਾਅਦ ਉਂਗਲੀ ਉਂਗਲੀਆਂ ਪਾਤੀਆਂ ਕਿਸੇ ਨੇ, ਉਂਗਲੀਆਂ ਖਰੀਦ ਲਓ, ਲੱਤਾਂ ਖਰੀਦ ਲਓ, ਬਾਹਾਂ ਖਰੀਦ ਲਓ, ਮਤਲਬ ਕਿ ਸਰੀਰ ਡੈੱਡ ਬੋਡੀ ਤੋਂ ਲੈ ਕੇ ਡੈੱਡ ਬੋਡੀ ਦੇ ਹਰ ਇੱਕ ਪਾਰਟ ਤੱਕ ਸਾਰਾ ਕੁਛ ਉਹ 'ਤੇ ਵਿਕਣ ਲੱਗ ਗਿਆ। ਉਸ ਤੋਂ ਬਾਅਦ ਫਿਰ ਜ਼ਿਆਦਾ ਹਾਈਲਾਈਟ ਹੋ ਗਈ ਉਹ, ਤੇ ਉਸ ਤੋਂ ਬਾਅਦ ਫਿਰ ਸਰਕਾਰਾਂ ਦੀ ਵੀ ਪੂਰੀ ਨਜ਼ਰ ਬਾਗੀ ਵੀ ਯਾਰ ਇਸ ਬੰਦੇ ਨੂੰ ਫੜੀਏ।
ਉਸ ਬੰਦੇ ਨੂੰ ਫੜਨਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਸੀਗਾ, ਬਹੁਤ ਜ਼ਿਆਦਾ ਔਖਾ ਸੀਗਾ। ਤੇ ਇੱਥੇ ਮੈਂ ਦੋਸਤੋ ਦੱਸ ਦਵਾਂ ਕਿ ਕੋਈ ਵੀ ਬੰਦਾ ਜਦੋਂ ਕੋਈ ਗਲਤ ਕੰਮ ਕਰਦਾ, ਕਾਨੂੰਨ ਦੀਆਂ ਨਜ਼ਰਾਂ ਤੋਂ ਨਹੀਂ ਬਚ ਸਕਦਾ, ਕਦੇ ਵੀ ਨਹੀਂ ਬਚ ਸਕਦਾ। ਕਿੰਨਾ ਮਰਜ਼ੀ ਉਹ ਚੋਰੀ ਚਪਾਟੀ ਕਰ ਲੇ, ਜਿੰਨਾ ਮਰਜ਼ੀ ਉਹ ਆਪਣੇ ਆਪ ਨੂੰ ਹੁਸ਼ਿਆਰ ਰੱਖ ਕੇ ਚੱਲ ਚੱਲ ਪਵੇ, ਉਹ ਕਦੇ ਵੀ ਆਪਣੇ ਆਪ ਨੂੰ ਪੁਲਿਸ ਤੋਂ, ਕਾਨੂੰਨ ਤੋਂ ਨਹੀਂ ਬਚਾ ਸਕਦਾ। ਸੋ ਐਸੇ ਤਰ੍ਹਾਂ ਹੀ ਹੋਇਆ, ਚੱਲਦਾ ਰਿਹਾ। ਜਦੋਂ ਇੱਕ ਸਾਲ ਬੀਤ ਗਿਆ, ਇੱਕ ਸਾਲ ਬੀਤਣ ਤੋਂ ਬਾਅਦ ਉਸ ਨੇ ਇੱਕ ਬੰਦੇ ਨੂੰ ਇੱਕ ਬੰਦੇ ਉਹਨੇ ਬੰਦਾ ਹਾਇਰ ਕਰਨਾ ਸੋਚਿਆ। ਇੱਕ ਬੰਦਾ ਹਾਇਰ ਕੀਤਾ ਉਹਨੇ ਵੀ ਯਾਰ ਸੋਚਿਆ ਵੀ ਯਾਰ ਮੈਂ ਨਾ ਇਸ ਨੂੰ ਕਰਕੇ ਵੀ ਮੈਂ ਕਿਉਂਕਿ ਕੰਮ ਜ਼ਿਆਦਾ ਹੋ ਗਿਆ ਹੁਣ, ਵੀ ਮੇਰੇ ਤੋਂ ਇਕੱਲੇ ਤੋਂ ਸਾਂਭਦਾ ਨਹੀਂ, ਵੀ ਮੈਂ ਯਾਰ ਬੰਦਾ ਥੱਲੇ ਰੱਖਾਂ। ਉਹਦੇ ਨਾਲ ਬੰਦੇ ਨਾਲ ਉਹਨੇ ਆਪਣੀ ਜਿਹੜਾ ਉਹ Silk Road ਦੇਖਦਾ ਸੀ ਉਹਦੇ ਵਿੱਚੋਂ ਹੀ ਬੰਦਾ ਹਾਇਰ ਕੀਤਾ। ਉਹ ਬੰਦੇ ਨਾਲ ਇਹਦੀ ਚੰਗੀ ਲਿਹਾਜ਼ ਪੈ ਗਈ ਤੇ ਬੰਦੇ ਨਾਲ ਇਹਦੇ ਚੰਗੇ ਲਿੰਕ ਹੋ ਗਏ। ਉਹਨੂੰ ਇਹ ਈਮੇਲ ਵਗੈਰਾ ਕਰਨ ਲੱਗ ਗਿਆ, ਈਮੇਲ ਮੇਲਾਂ ਵਗੈਰਾ ਕੀਤੀਆਂ ਨੇ, ਸਾਰਾ ਕੁਝ ਹੋ ਗਿਆ ਉਹਦੇ ਨਾਲ। ਉਸ ਤੋਂ ਬਾਅਦ ਇਹਨੇ ਹੋਰ ਬੰਦੇ ਰੱਖਣੇ ਸ਼ੁਰੂ ਕਰਤੇ, ਕਾਫੀ ਬੰਦੇ ਰੱਖਣੇ ਸ਼ੁਰੂ ਕਰਤੇ। ਫਿਰ ਇਹਨੇ ਇੱਕ ਮੈਨੇਜਰ ਰੱਖ ਲਿਆ। ਹੁਣ ਜਦੋਂ ਇਹ ਦੋ ਹਜ਼ਾਰ ਤੇਰਾਂ ਦੇ ਵਿੱਚ ਛੱਡਣ ਦੀ ਕਗਾਰ ਤੇ ਆ ਗਿਆ ਵੀ ਯਾਰ ਹੁਣ ਮੈਂ ਬਹੁਤ ਰੁਪਈਆ, ਕਿਉਂਕਿ ਇਹਨੇ ਇੰਨਾ ਰੁਪਈਆ ਕਮਾ ਲਿਆ ਸੀ ਕ੍ਰਿਪਟੋ ਕਰੰਸੀ ਦੇ ਵਿੱਚ, ਇੰਨਾ ਰੁਪਈਆ ਕਹਿੰਦੇ ਬਿਲੀਅਨਾਂ ਦੇ ਵਿੱਚ, ਟ੍ਰਿਲੀਅਨਾਂ ਦੇ ਵਿੱਚ ਇਹਨੇ ਰੁਪਈਆ ਕਮਾਇਆ। ਉਨੀ ਯੂ ਐਸ ਏ the budget ਹੁੰਦਾ ਸੀਗਾ, ਉਨੀ ਉਦੋਂ ਵੱਧ ਇਹਦੀ ਕਮਾਈ ਹੁੰਦੀ ਸੀ। ਇੰਨੀ ਮਤਲਬ ਸੋਚਾਂ 'ਚ ਪਾਤੇ ਲੋਕ, ਚਿੰਤਾ 'ਚ ਪਾਤੇ ਵੀ ਯਾਰ ਆਹ ਹੋ ਕੀ ਗਿਆ, ਇੰਨਾ ਵੱਡਾ ਮਾਰਕੀਟ ਬਣ ਗਿਆ, ਉੱਥੇ ਕੁਝ ਵੀ ਖਰੀਦ ਸਕਦੇ ਹੋ ਤੁਸੀਂ, ਕੁਝ ਵੀ ਖਰੀਦ ਸਕਦੇ ਹੋ। ਮਤਲਬ ਜਿਵੇਂ ਆਪਾਂ ਹੁਣ ਜਿਹੜੀਆਂ ਆਨਲਾਈਨ ਸਾਈਟਾਂ ਨੇ ਉਹਨਾਂ ਤੇ ਜਾ ਕੇ ਆਪਾਂ ਖਰੀਦਦੇ ਹਾਂ, ਚਾਹੇ ਤੁਸੀਂ ਉਹ 'ਤੇ ਚਾਹ ਪੱਤੀ ਖਰੀਦ ਲਓ, ਚਾਹੇ ਕੁਝ ਵੀ ਖਰੀਦ ਲਓ ਯਾਰ, ਹਨਾ, ਘਰ ਦਾ ਕੋਈ ਵੀ ਸਮਾਨ ਖਰੀਦ ਲਓ, ਕੋਈ ਇਹੋ ਜਿਹਾ ਸਮਾਨ ਵੀ ਪਿਆ ਜਿਹੜਾ ਆਪਾਂ ਸੋਚ ਵੀ ਨਹੀਂ ਸਕਦੇ ਵੀ ਘਰ ਦੇ ਵਿੱਚ ਆਹ ਵੀ ਯੂਜ਼ ਹੁੰਦਾ, ਉਹ ਵੀ ਉੱਥੇ ਪਿਆ। ਐਸੇ ਤਰ੍ਹਾਂ ਹੀ ਤੁਸੀਂ ਜੋ ਸੋਚ ਲਓ ਦਿਮਾਗ ਦੇ ਵਿੱਚੋਂ, ਕੋਈ ਕੋਈ ਐਸੀ ਘਿਨਾਉਣੀ ਚੀਜ਼, ਕੋਈ ਸਰੀਰ ਦਾ ਐਸਾ ਅੰਗ ਜਿਹੜਾ ਵੀ ਤੁਸੀਂ ਸੋਚੋਗੇ ਉੱਥੇ ਹੋਊਗਾ ਨਹੀਂ, ਉੱਥੇ ਸਭ ਕੁਝ ਮਿਲਦਾ ਸੀਗਾ ਸ਼ਰੇਆਮ। ਉੱਥੇ ਹਰ ਇੱਕ ਜਿਹੜਾ ਗੈਰ ਕਾਨੂੰਨੀ ਕੰਮ ਸੀਗਾ ਸਾਰੇ ਹੋਣ ਲੱਗ ਗਏ। ਉਸ ਤੋਂ ਬਾਅਦ ਜਦੋਂ ਇਹ ਇਹਨੇ ਛੱਡਣਾ ਚਾਹਿਆ, ਇਸ ਨੇ ਇੱਕ ਪੋਸਟ ਪਾਤੀ ਕਿ ਮੈਂ ਇਹਨੂੰ ਛੱਡ ਰਿਹਾ ਤੇ ਇਹਦੀ ਮੈਂ ਐਸਐਸ ਕਿਸੇ ਹੋਰ ਨੂੰ ਦੇ ਰਿਹਾ। ਹੁਣ ਜਿਹੜਾ ਬੰਦੇ ਨੇ ਪਹਿਲੀ ਵਾਰ ਹਾਇਰ ਕੀਤਾ ਸੀਗਾ ਉਹਦੇ ਮਾਈਂਡ 'ਚ ਚੜ੍ਹ ਗਈ ਵੀ ਯਾਰ ਇਹ ਮੈਨੂੰ ਕਿਉਂ ਨਹੀਂ ਦੇ ਰਿਹਾ, ਜਾਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੋ ਗਈ। ਉਹ ਬੰਦੇ ਨੇ ਇਹਦੇ ਬਾਰੇ ਖੰਗਾਲਣਾ ਸ਼ੁਰੂ ਕਰਤਾ। ਜਦੋਂ ਖੰਗਾਲਣਾ ਸ਼ੁਰੂ ਕਰਤਾ, ਉਸ ਤੋਂ ਬਾਅਦ ਹੌਲੀ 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 ਬੰਦਾ ਉਹ ਅੱਗੇ ਵੱਧਦਾ ਗਿਆ। ਉਹਨੂੰ ਕੁਛ ਨਾ ਲੱਭਿਆ, ਬੜਾ ਉਹਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਉਸ ਨੂੰ ਉਹਦੇ ਬਾਰੇ ਕੋਈ ਵੀ ਇਸ ਤਰ੍ਹਾਂ ਦਾ ਸੁਰਾਖ ਨਹੀਂ ਮਿਲਿਆ ਜਿੱਤੇ ਜਿਹਦੇ ਨਾਲ ਉਹ ਉਹਦੇ ਤੱਕ ਪਹੁੰਚ ਸਕੇ ਕਿ ਆਹ ਬੰਦਾ ਕੌਣ ਚਲਾਉਂਦਾ। ਜਦੋਂ ਪਹੁੰਚ ਪੁਲਿਸ ਨਹੀਂ ਸਕੀ, ਪ੍ਰਸ਼ਾਸਨ, ਸਿਕਿਉਰਿਟੀ, ਹਨਾ, ਆਰਮੀ, ਕੋਈ ਨਹੀਂ ਉਹਦੇ ਤੱਕ ਪਹੁੰਚ ਸਕਿਆ, ਫਿਰ ਇਹ ਕਿਹੜੇ ਬਾਗ ਦੀ ਮੂਲੀ ਸੀ? ਇਹਨੇ ਕੀ ਕੀਤਾ, ਇਹਨੇ ਨਾ ਉਹਦਾ ਕਿੱਸਾ ਚੱਕਿਆ ਵੀ ਯਾਰ ਇਹ ਹੋਂਦ ਦੇ ਵਿੱਚ Silk Road ਕਦੋਂ ਆਇਆ। ਇਹਨੇ ਸਰਚ ਕਰਨੀ ਸ਼ੁਰੂ ਕਰਤੀ ਕਿ Silk Road ਦੀ ਫਸਟ ਪੋਸਟ, Silk Road ਦੀ ਫਸਟ ਪੋਸਟ ਦੋ ਹਜ਼ਾਰ ਗਿਆਰਾਂ ਦੀਆਂ ਪੋਸਟਾਂ ਚੱਕ ਲਈਆਂ ਨੇ ਪੁਰਾਣੇ ਤੋਂ ਪੁਰਾਣੇ। ਫਿਰ ਇਹਨੂੰ ਇੱਕ ਉਹ ਕਮੈਂਟ ਮਿਲਿਆ ਜਿਹੜਾ ਇਸ ਨੇ ਕਰਿਆ ਸੀਗਾ, ਇੱਕ ਕਮੈਂਟ ਕੀਤਾ ਸੀਗਾ, ਤੇ ਉਹ ਕਮੈਂਟ ਦੇ ਵਿੱਚ ਜਿਹੜੀ ਆਈਡੀ ਯੂਜ਼ ਸੀ, ਉਹ ਆਈਡੀ ਤੋਂ ਇਸ ਨੂੰ ਜਿਹੜਾ ਇੱਕ ਉਹ ਆਇਆ ਸੀਗਾ, ਮੈਸੇਜ ਆਇਆ ਸੀਗਾ, ਉਹਦੇ ਵਿੱਚ ਉਹਨੇ ਆਈਡੀ ਚੇਂਜ ਕਰਕੇ ਤਾਂ ਮੈਸੇਜ ਕਰਤਾ, ਪਰ ਜਿਹੜਾ ਥੱਲੇ ਉਸ ਨੇ ਉਹ ਦਿੱਤਾ, ਈਮੇਲ ਐਡਰੈਸ ਦਿੱਤਾ, ਉਹ ਸੇਮ ਦਿੱਤਾ ਤੇ ਉਹ ਸੇਮ ਈਮੇਲ ਐਡਰੈਸ ਇਹਦੇ ਉਸ ਈਮੇਲ ਐਡਰੈਸ ਨਾਲ ਉਹ ਕਰ ਗਿਆ, ਮੈਚ ਕਰ ਗਿਆ ਜਿਹੜਾ ਇਸ ਨੇ ਉਸ ਆਈਡੀ ਦੇ ਵਿੱਚ ਮੈਂਸ਼ਨ ਕੀਤਾ ਹੋਇਆ ਸੀ, ਦਿੱਤਾ ਹੋਇਆ ਸੀਗਾ। ਉੱਥੋਂ ਉਹ ਮੈਚ ਹੋ ਗਈਆਂ ਦੋਏ ਚੀਜ਼ਾਂ। ਦੋਏ ਚੀਜ਼ਾਂ ਮੈਚ ਹੋਣ ਤੋਂ ਬਾਅਦ ਉਹਨੂੰ ਪੱਕਾ ਯਕੀਨ ਹੋ ਗਿਆ ਵੀ ਯਾਰ ਇਹੀ ਬੰਦਾ ਹੈ, ਇਸੇ ਨੇ ਸ਼ੁਰੂਆਤ ਕੀਤੀ Silk Road ਨੂੰ ਪ੍ਰਮੋ- ਦੀ ਪ੍ਰਮੋਸ਼ਨ ਕਰਨ ਦੀ, ਪਰ ਤਰੀਕੇ ਨਾਲ ਐਸੇ ਨਾਲ ਕੀਤੀ ਵੀ ਇਸ ਨੂੰ ਵੀ ਕਿਸੇ ਨੂੰ ਪਤਾ ਨਾ ਲੱਗ ਜਾਵੇ ਵੀ ਇਹ Silk Road ਚਲਾਉਂਦਾ। ਤੇ ਉਸ ਤੋਂ ਬਾਅਦ ਉਹਦੇ ਬਾਰੇ ਹੋਰ ਵੀ ਜਦੋਂ ਤੁਹਾਨੂੰ ਪਤਾ ਕਿਸੇ ਬੰਦੇ ਤੇ ਸ਼ੱਕ ਹੋ ਜੇ, ਸ਼ੱਕ ਤੋਂ ਬਾਅਦ ਯਕੀਨ ਹੋ ਜੇ, ਪਤਾ ਲੱਗ ਜੇ ਵੀ ਹਾਂ ਇਹੀ ਹੈ, ਫਿਰ ਕੜੀ ਨਾਲ ਕੜੀ ਜੁੜਦੀ ਜਾਂਦੀ ਹੈ। ਇਸ ਨੇ ਸਿਕਿਉਰਿਟੀ ਸਿਸਟਮ ਨੂੰ, ਜਿਹੜੀ ਯੂ ਐਸ ਏ the army ਸੀ ਉਹਨਾਂ ਨੂੰ, ਜਾਂ ਉਸ ਦੇ ਜਿਹੜੀ ਜੋ ਸੰਗਠਨ ਹੈ, ਜੋ ਦੇਖ ਰੇਖ ਸੰਗਠਨ ਹੈ ਉੱਥੋਂ ਦਾ, ਉਹਨਾਂ ਨੂੰ, ਐਫ ਬੀ ਆਈ ਵਗੈਰਾ ਨੂੰ ਉਹ ਸਾਰੀ ਜਿਹੜੀ ਜਾਣਕਾਰੀ ਆ ਉਹ ਦੇਤੀ। ਉਹ ਦਿੱਤੀ ਉਹਨੇ ਵੀ ਵੈਬ ਜਿਹੜਾ Dark Web ਰਾਹੀਂ ਦਿੱਤੀ, ਕਿਉਂਕਿ Dark Web ਰਾਹੀਂ ਆਪਾਂ ਕਿਸੇ ਨੂੰ ਅਗਰ ਕੋਈ ਸਿਕਿਉਰਿਟੀ ਜਾਂ ਕੋਈ ਵੀ ਆਪਾਂ ਆਪਣਾ ਪਤਾ ਆਪਣੇ ਆਪ ਨੂੰ ਲੁਕਾਉਣ ਲਈ ਆਪਾਂ ਕੋਈ ਵੀ ਆਪਣੀ ਵੀਡੀਓ ਜਾਂ ਆਪਣਾ ਕੋਈ ਮੈਸੇਜ ਆਪਾਂ ਕਿਸੇ ਵੀ ਸਰਵਰ 'ਚ ਦੇ ਸਕਦੇ ਹਾਂ, ਕਿਸੇ ਨੂੰ ਵੀ ਆਪਣੇ ਪਤਾ ਨਹੀਂ ਲੱਗੂਗਾ, ਆਪਾਂ ਉੱਥੇ ਗੁਪਤ ਰਹਾਂਗੇ ਬਿਲਕੁਲ ਹੀ ਸੌ ਪਰਸੈਂਟ, ਆਪਾਂ ਨੂੰ ਕੋਈ ਫੜ ਹੀ ਨਹੀਂ ਸਕਦਾ। ਉਸੇ ਤਰ੍ਹਾਂ ਨਹੀਂ ਫੜ ਸਕਦਾ ਜਿਵੇਂ ਉਹ ਵੀ ਨਹੀਂ ਫੜਿਆ ਗਿਆ। ਹੁਣ ਉਹ ਫੜਿਆ ਕਿਵੇਂ ਗਿਆ? ਉਹ ਆਪਣੀ ਗਲਤੀ ਦੇ ਕਾਰਨ ਫੜਿਆ ਗਿਆ। ਉਹ ਗਲਤੀ ਕੀ ਸੀਗਾ, ਉਹ ਸਾਨੂੰ ਪਤਾ ਲੱਗ ਗਿਆ। ਜਦੋਂ ਇਹ ਸਾਰੀ ਇਨਫੋਰਮੇਸ਼ਨ ਸਿਕਿਉਰਿਟੀ ਸਿਸਟਮ ਕੋਲੇ ਆਈ, ਉਹਨਾਂ ਨੇ ਇਸ ਬੰਦੇ ਲਈ ਦੇ ਬਾਰੇ ਪੂਰਾ ਪਤਾ ਕਰਨਾ ਸ਼ੁਰੂ ਕਰਤਾ, ਪੂਰਾ ਇਹਨੂੰ ਟਰੇਸ ਕਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਪਤਾ ਲੱਗਿਆ ਵੀ ਇਹ ਇੰਨੇ ਤੋਂ ਇੰਨੇ ਵਜੇ ਤੱਕ ਆਨਲਾਈਨ ਰਹਿੰਦਾ। ਫਿਰ ਇਹਨਾਂ ਨੇ ਉਹ ਟਾਈਮ ਚੱਕਣਾ ਸ਼ੁਰੂ ਕਰਤਾ ਵੀ ਜਦੋਂ ਆਨਲਾਈਨ ਰਹਿੰਦਾ ਉਦੋਂ ਕਿੱਥੇ ਜਾਂਦਾ ਇਹ, ਕਿੱਥੇ ਬਹਿ ਕੇ ਆਨਲਾਈਨ ਕਰਦਾ। ਕਿਉਂਕਿ ਅੱਛਾ ਹੁਣ ਸਬੂਤ ਸਾਰੇ ਆ ਗਏ ਹੱਥ 'ਚ, ਪਰ ਉਹ ਸਬੂਤ ਤਾਂ ਸਿਰਫ ਇੱਕ ਮਿੱਥਿਆ ਸਬੂਤ ਨੇ, ਇੱਕ ਸਕਰੀਨਸ਼ਾਟ ਮਿਲੇ ਨੇ, ਪਰ ਵਾਕਈ ਉਹ ਚਲਾਉਂਦਾ। ਹੁਣ ਕਿਸੇ ਦੀ ਆਈਡੀ ਦੇ ਮਗਰ ਕਿਸੇ ਦੀ ਆਈਡੀ ਲੱਗੀ ਹੋਈ ਹੈ, ਇਹਦਾ ਮਤਲਬ ਇਹ ਉਹਨੇ Silk Road ਬਾਰੇ ਸਿਰਫ ਕੀ ਕੀਤਾ ਸੀ, ਕਮੈਂਟ ਕੀਤੇ ਹੋਏ ਸੀ। ਹੁਣ Silk Road ਬਾਰੇ ਕਮੈਂਟ ਕੀਤੇ ਹੋਏ ਨੇ ਉਹ ਬੰਦੇ ਨੇ, ਇੱਥੋਂ ਹੀ ਇਹ ਪਤਾ ਲਾਉਣਾ ਵੀ ਇਹ ਵਾਕਈ Silk Road ਚਲਾਉਂਦਾ ਹੈ ਜਾਂ Silk Road ਦਾ ਮਾਲਕ ਹੈ, ਇਹਨੇ ਬਣਾਇਆ ਜਾਂ ਇਹ ਰਨ ਕਰਦਾ ਉਸ ਚੀਜ਼ ਨੂੰ, ਇਹ ਕਹਿਣਾ ਬਹੁਤ ਔਖਾ, ਕਿਉਂਕਿ ਇਹ ਸਾਬਤ ਕਰਨਾ ਵੀ ਬਹੁਤ ਔਖਾ ਸੀਗਾ। ਉਹਨੇ ਸਿਰਫ ਇੱਕ ਪੋਸਟ ਪਾਈ ਸੀ, ਇਹ ਤਾਂ ਪੋਸਟ ਨਾਲ ਪੋਸਟ ਭਿੜ ਗਈ, ਸਿਰਫ ਜਸਟ ਇੱਕ ਪੋਸਟ ਭਿੜ ਗਈ, ਔਰ ਮਤਲਬ ਕਿ ਇਹ ਇਹ ਚੀਜ਼ ਨਹੀਂ ਪਤਾ ਲੱਗ ਪਾ ਰਹੀ ਸੀ ਵੀ ਵਾਕਈ ਇਹ ਬੰਦਾ ਚਲਾਉਂਦਾ। ਹਾਂ, ਸ਼ੱਕ ਉਹਨਾਂ ਨੂੰ ਪਤਾ, ਯਕੀਨ ਹੋ ਗਿਆ ਸੀ ਵੀ ਚਲਾਉਂਦਾ ਇਹੀ ਹੈ, ਪਰ ਸਬੂਤ ਹੁਣ ਪਤਾ ਲੱਗਣਾ ਤੇ ਇੱਕ ਸਬੂਤ ਦਿਖਾਉਣਾ ਅੱਖਾਂ ਦੇ ਨਾਲ, ਉਹ ਚੀਜ਼ 'ਚ ਫਰਕ ਹੈ। ਉਹਨਾਂ ਨੇ ਕਿਹਾ ਵੀ ਆਪਾਂ ਇਸ ਨੂੰ ਜਦੋਂ ਇਹ Silk Road ਚਲਾ ਰਿਹਾ ਹੋਊਗਾ, ਆਪਾਂ ਇਹਨੂੰ ਐਟ the time ਫੜਾਂਗੇ ਬਿਲਕੁਲ ਉੱਤੇ। ਇਹ ਕਿਸੇ ਕੈਫੇ ਦੇ ਵਿੱਚ ਜਾ ਕੇ Silk Road ਚਲਾਉਂਦਾ ਹੁੰਦਾ ਸੀਗਾ, ਮਤਲਬ ਕਿ ਉਹ ਸਾਈਟ ਰਨ ਕਰਦਾ ਹੁੰਦਾ ਸੀਗਾ। ਇਹਨੂੰ ਚਲੋ ਜੀ ਇਹਦਾ ਟਾਈਮ ਚੱਕ ਲਿਆ ਜਿੱਥੇ ਇਸ ਕੈਫੇ ਜਾਂਦਾ ਸੀਗਾ। ਇੱਕ ਦਿਨ ਉਹ ਕੈਫੇ ਦੇ ਵਿੱਚ ਸਾਰੀਆਂ ਜਿਹੜੀਆਂ ਚੇਅਰ ਸੀਗੀਆਂ ਜਾਂ ਬੈਠਣ ਦੀ ਸਿਟਿੰਗ ਪਲੇਸ ਸੀਗੇ, ਸਾਰੇ ਉਹਨਾਂ ਨੇ ਫੁੱਲ ਕਰਤੇ ਆਪਦੇ ਸਿਕਿਉਰਿਟੀ ਨਾਲ। ਉਹ ਫੁੱਲ ਕਰਤੇ। ਜਦੋਂ ਇਹਨੂੰ ਨਾ ਉੱਥੇ ਜਗ੍ਹਾ ਮਿਲੀ ਬੈਠਣ ਨੂੰ, ਇਹ ਉੱਪਰ ਚਲਿਆ ਗਿਆ ਉਹਦੇ ਵਿੱਚ ਆਪਣਾ ਲਾਇਬ੍ਰੇਰੀ ਦੇ ਵਿੱਚ, ਜੋ ਉਹ ਚਾਹੁੰਦੇ ਸੀਗੇ ਵੀ ਇਹ ਲਾਇਬ੍ਰੇਰੀ 'ਚ ਜਾਵੇ। ਉਹਨੇ ਲਾਇਬ੍ਰੇਰੀ ਦੇ ਵਿੱਚ ਜਾ ਕੇ ਆਪਣਾ ਲੈਪਟਾਪ ਖੋਲ੍ਹਿਆ ਤੇ ਉਹਦੇ ਤੇ Silk Road ਖੋਲ੍ਹ ਕੇ ਆਪਾਂ ਕੰਮ ਕਰਨ ਲੱਗ ਗਿਆ।
ਇਹ ਬੈਠਾ ਇਹੋ ਜਿਹੀ ਥਾਂ ਤੇ ਸੀਗਾ ਵੀ ਜਿੱਥੇ ਇਹਨੂੰ ਕੋਈ ਦੇਖ ਨਾ ਸਕੇ ਓਹਲੇ 'ਚ। ਇਹਦੀ ਠੀਕ ਬੈਕ ਸਾਈਡ ਤੇ ਇੱਕ ਅਜਿਹੀ ਇੱਕ ਦੋ ਇੱਕ ਬੰਦਾ ਇੱਕ ਤੀਵੀਂ ਐਂ ਬਿਠਾਏ ਆਪਸ ਦੇ ਵਿੱਚ ਲੜਨ ਦੇ ਲਈ। ਜਦੋਂ ਆਪਸ ਦੇ ਵਿੱਚ ਲੜੀ ਗਏ, ਲੜੀ ਗਏ, ਲੜੀ ਗਏ, ਇਹਦਾ ਧਿਆਨ ਉਧਰ ਹੋ ਗਿਆ ਵੀ ਯਾਰ ਦੇਖਾਂ ਕੌਣ ਲੜੀ ਜਾਂਦਾ। ਇਹਨੇ ਜਸਟ ਪਿੱਛੇ ਗਰਦਨ ਘੁਮਾਈ ਹੈ, ਇੱਕ ਜਿਹੜਾ ਸਿਕਿਉਰਿਟੀ ਦਾ ਬੰਦਾ ਸੀਗਾ ਉਹ ਇਹਦਾ ਲੈਪਟਾਪ ਚੱਕ ਕੇ ਭੱਜ ਲਿਆ। ਇਹ ਲੈਪਟਾਪ ਫੜਨ ਦੇ ਲਈ ਜਦੋਂ ਪਿੱਛੇ ਭੱਜਣ ਲੱਗਿਆ ਉਹਦੇ, ਤਾਂ ਜਿਹੜੀ ਸਾਰੀ ਟੀਮ ਸੀਗੀ ਜਿਹੜੇ ਪਿੱਛੇ ਬੈਠੇ ਸੀ ਉਹ ਵੀ ਲੜਦੇ ਸੀ, ਉਹ ਵੀ ਆਲੇ ਦੁਆਲੇ ਜਿਹੜੇ ਲੋਕ ਤੁਰੇ ਫਿਰਦੇ ਸੀ ਜਿਨ੍ਹਾਂ ਨੇ ਬਿਲਕੁਲ ਹੀ ਭਿਣਕ ਨਹੀਂ ਲੱਗਣ ਦਿੱਤੀ ਇਹਨੂੰ ਵੀ ਅਸੀਂ ਤੈਨੂੰ ਫੜਨਾ ਹੈ ਅੱਜ, ਤੈਨੂੰ ਅਰੈਸਟ ਕਰਨਾ ਆ, ਉਹਨਾਂ ਨੇ ਇੱਕਦਮ ਇਹ ਦਬੋਚ ਲਿਆ ਤੇ ਇਹਨੂੰ ਕਹਿਤਾ ਕਿ you are under arrest, ਤੇ ਇੱਥੇ ਆ ਕੇ ਉਹ ਮਾਰ ਖਾ ਗਿਆ। ਤੇ ਦੋਸਤੋ ਜਦੋਂ ਉਹਨੂੰ ਫੜਿਆ, ਉਹਨੇ ਉਹਨੇ ਬਿਆਨ ਕੀਤੇ ਸੀਗੇ। ਇੱਕ ਤਾਂ ਬਿਆਨ ਕੀਤਾ ਸੀਗਾ ਕਿ ਮੈਂ ਜਿਹੜਾ ਇਹ ਮੈਂ ਬਣਾਇਆ, ਇਹ ਮੈਂ ਬਿਲਕੁਲ ਵੀ ਇਹਦੇ ਉੱਤੇ ਆਪ ਕੁਛ ਨਹੀਂ ਵੇਚਿਆ, ਠੀਕ ਆ, ਇਹ ਮੈਂ ਸਿਰਫ ਇੱਕ ਪਲੇਟਫਾਰਮ ਦਿੱਤਾ ਸੀ ਲੋਕਾਂ ਨੂੰ। ਹੁਣ ਲੋਕਾਂ ਨੇ ਕੀ ਵੇਚਿਆ ਜਾਂ ਲੋਕਾਂ ਨੇ ਕੀ ਖਰੀਦਿਆ ਉਹਦੇ ਨਾਲ ਮੈਨੂੰ ਕੋਈ ਲੈਣ ਦੇਣ ਨਹੀਂ, ਮੈਂ ਤਾਂ ਸਿਰਫ ਇੱਕ ਪਲੇਟਫਾਰਮ ਦਿੱਤਾ ਸੀਗਾ, ਮੈਂ ਨਾ ਕੁਛ ਵੇਚਿਆ ਨਾ ਕੁਛ ਖਰੀਦਿਆ। ਤੇ ਦੂਜੀ ਗੱਲ ਇਹਨੇ ਕਹੀ ਸੀ ਕਿ ਇਹ ਜਿਹੜੀ ਇਹ ਆਜ਼ਾਦੀ ਵਾਲੀ ਮਾਰਕੀਟ ਹੈ ਜਿਹਦੇ ਵਿੱਚ ਆਜ਼ਾਦੀ ਨਾਲ ਖਰੀਦ ਸਕਦੇ ਹੋ, ਆਜ਼ਾਦੀ ਨਾਲ ਵੇਚ ਸਕਦੇ ਹੋ, ਜਿਹਦੇ ਵਿੱਚ ਸਰਕਾਰ ਦਾ ਜਾਂ ਸਿਕਿਉਰਿਟੀ ਦਾ ਕੋਈ ਲੈਣ ਦੇਣ ਨਹੀਂ ਹੋ, ਕੋਈ ਵਿੱਚ ਲੱਲਾ ਖੱਖਾ ਨਹੀਂ ਹੋਊਗਾ। ਇਹ ਇੱਕ ਸੋਚ ਹੈ ਮੇਰੀ, ਤੁਸੀਂ Silk Road ਬੰਦ ਕਰ ਸਕਦੇ ਹੋ, ਮੈਨੂੰ ਮਾਰ ਸਕਦੇ ਹੋ, ਪਰ ਇਹ ਸੋਚ ਨੂੰ ਨਹੀਂ ਮਾਰ ਸਕਦੇ ਕਿ ਅੱਜ ਤੁਸੀਂ ਇਹ ਬੰਦ ਕਰਤਾ, ਬੈਨ ਕਰ ਦੋਗੇ, ਉਸ ਤੋਂ ਬਾਅਦ ਹੋਰ ਬਥੇਰੇ ਲੋਕ ਇਸ ਰਾਹ ਤੇ, ਕਿਉਂਕਿ ਜਿਹੜੇ ਉਹ ਟ੍ਰੈਫਿਕ ਹੈ Silk Road ਦੇ ਉੱਤੇ, ਅੱਜ ਜਿਹੜੀ ਟ੍ਰੈਫਿਕ ਹੈ ਉਹ ਜਦੋਂ ਤੁਸੀਂ ਨੇ Silk Road ਬੰਦ ਕਰਤਾ ਉਹ ਟ੍ਰੈਫਿਕ ਜਾਊਗੀ, ਉਹ ਫਿਰ ਇਹੋ ਜਿਹਾ ਪਲੇਟਫਾਰਮ ਲੱਭੂਗੀ, ਕੋਈ ਨਾ ਕੋਈ ਲੱਭੂਗੀ, ਫਿਰ ਕੋਈ ਨਾ ਕੋਈ ਮੇਰੇ ਵਰਗਾ ਇਹੋ ਜਿਹੀ ਸਾਈਟ ਜ਼ਰੂਰ ਰਨ ਕਰੂਗਾ ਤੇ ਫਿਰ ਉਹ ਇੱਦਾਂ ਹੀ ਇਹ ਜਿਹੜੇ ਲੈਣ ਦੇਣ ਹੁੰਦੇ ਰਹਿਣਗੇ। ਸੋ ਉਸ ਤੋਂ ਬਾਅਦ ਜਦੋਂ ਬੰਦ ਹੋ ਗਈ, ਉਸ ਤੋਂ ਬਾਅਦ ਇੱਕ ਹੋਰ ਫਿਰ ਅਲਫਾ ਆਈ, ਜਿਹਨੂੰ ਇਹਦਾ ਨੈਕਸਟ ਵਰਜਨ ਵੀ ਕਿਹਾ ਗਿਆ, ਉਹਦੇ 'ਚ ਬਹੁਤ ਬਦਲਾਵ ਕੀਤੇ ਉਸ ਬੰਦੇ ਨੇ, ਉਹ ਆਈ, ਫਿਰ ਸਾਰੀ ਟ੍ਰੈਫਿਕ ਉਹਦੇ ਤੇ ਆ ਗਈ। ਉਹ ਕਿਵੇਂ ਚੱਲੀ, ਕੀ ਕਹਾਣੀਆਂ ਹੋਈਆਂ, ਉਹ ਤੋਂ ਬਾਅਦ ਕਿਹੜੀਆਂ ਕਿਹੜੀਆਂ ਸਾਈਟਾਂ ਚੱਲ ਰਹੀਆਂ ਨੇ, ਉਹ ਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਇਸ ਵੀਡੀਓ ਦੇ ਵਿੱਚ ਆਪਾਂ ਇੰਨੇ ਹੀ ਤੁਹਾਨੂੰ ਦੱਸਣਾ ਸੀਗਾ। ਮੈਂ ਫੇਰ ਇੱਕ ਵਾਰੀ ਦੱਸਦਾ, ਉਸ ਤੋਂ ਬਾਅਦ ਉਹ ਬੰਦਾ ਫੜਿਆ ਗਿਆ ਤੇ ਅੱਜ ਉਹਨੂੰ ਉਮਰ ਕੈਦ ਦੀ ਜੇਲ੍ਹ ਹੋ ਗਈ, ਅੱਜ ਉਹ ਜੇਲ੍ਹ ਦੇ ਵਿੱਚ ਹੈ ਯੂ ਐਸ ਏ ਦੇ ਵਿੱਚ। ਤੇ ਮੈਂ ਦੋਸਤੋ ਥੋੜ੍ਹਾ ਜਿਹਾ ਤੁਹਾਨੂੰ ਦੱਸ ਦੇਵਾਂ ਕਿ ਇਹ ਜਿਹੜੀਆਂ ਸਾਈਟਾਂ ਨੇ ਇਹਨਾਂ ਦੇ ਉੱਤੇ ਜਾਣ ਦਾ ਕੋਈ ਫਾਇਦਾ ਨਹੀਂ ਹੁੰਦਾ, ਇਹ ਬਹੁਤ ਖਤਰਨਾਕ, ਬਹੁਤ ਡੇਂਜਰਸ ਹੁੰਦੀਆਂ ਨੇ। ਇਹ ਤੁਹਾਡਾ ਮੋਬਾਈਲ, ਤੁਹਾਡਾ ਲੈਪਟਾਪ ਤੁਹਾਨੂੰ ਕਦੋਂ ਹੈਕ ਕਰ ਲੈਣ ਇਹਦੀ ਕੋਈ ਜ਼ਿੰਮੇਵਾਰੀ ਨਹੀਂ, ਕੋਈ ਗਰੰਟੀ ਨਹੀਂ, ਕੋਈ ਪਤਾ ਨਹੀਂ। ਮੈਂ ਕਦੇ ਵੀ ਨਹੀਂ ਕਹੂੰਗਾ ਕਿ ਤੁਸੀਂ ਇਹਨਾਂ ਸਾਈਟਾਂ ਤੇ ਜਾਓ, ਸਿਰਫ ਇਹ ਤੁਹਾਨੂੰ ਜਾਣਕਾਰੀ, ਕਿਉਂਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਉੱਤੇ ਇਹ ਚੀਜ਼ਾਂ ਬਹੁਤ ਵਾਇਰਲ ਹੋ ਰਹੀਆਂ ਵੀ ਕੀ ਚੀਜ਼ ਹੈ, ਕੀ ਚੀਜ਼ ਹੈ। ਇਸ ਕਰਕੇ ਜਿਹੜੀ ਸਾਰੀ ਜਾਣਕਾਰੀ ਹੈ, ਮੈਂ ਇਨਫੋਰਮੇਸ਼ਨ ਹੈ, ਇਹ ਇੰਟਰਨੈਟ ਤੋਂ, ਇਹ ਕੁਛ YouTube ਤੋਂ, ਕੁਛ ਗੂਗਲ ਤੋਂ, ਕੁਛ ਹੋਰ ਬਹੁਤ ਸਾਰੇ ਸੋਰਸਸ ਨੇ, ਉੱਥੋਂ ਇਕੱਠੀ ਕਰਕੇ ਮੈਂ ਤੁਹਾਨੂੰ ਸਾਰੀ ਇਹ ਸਟੋਰੀ ਹੈ ਇਹ ਦੱਸੀ ਹੈ, ਸਾਰੀਆਂ ਕਹਾਣੀਆਂ ਦੱਸੀਆਂ ਨੇ। ਤੇ ਬਾਕੀ ਜੇ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।